ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਾਜਪ੍ਰੀਤ ਕੌਰ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਣੇ ਆ, ਵਧੀਆ ਹੋਣੇ ਆ ਜੀ। ਅਸੀਂ ਵੀ ਬਹੁਤ ਵਧੀਆ। ਸਭ ਤੋਂ ਪਹਿਲਾਂ ਰਿਕੁਐਸਟ ਆ ਜੀ, ਜਿਹੜੇ ਨਵੇਂ ਵੀਵਰ ਸਾਰੇ ਨੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨ ਤਾਂ ਜੋ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਸ਼ੁਰੂ ਕਰਨ ਲੱਗੇ ਆ ਜੀ। ਅੱਜ ਆਪਾਂ ਲੈ ਕੇ ਆਏ ਤੁਹਾਡੇ ਲਈ ਵਰਕ ਵਾਲੇ ਸੂਟ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ ਜੀ। ਚਲੋ ਜੀ, ਵੀਡੀਓ ਸ਼ੁਰੂ ਕਰ ਦਿਆਂਗੇ। ਪਹਿਲਾ ਸੂਟ ਆ ਜਿਹੜਾ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਕਸਟਮਰ ਦਾ ਸੂਟ ਆ, ਉਹਨਾਂ ਦੇ ਕਹਿਣ ਤੇ ਰੈਡੀ ਕੀਤਾ ਗਾ ਆਪਾਂ। ਇਹ ਨੇੜੇ ਕਰਕੇ ਦਿਖਾ ਦਿਓ। ਇਹ ਵਾਲਾ ਉਹਨਾਂ ਦਾ ਘੇਰਾ ਬਣਿਆ ਹੋਇਆ ਹੈਗਾ ਮਹਿਰੂਨ ਕਲਰ ਨਾਲ ਤੇ ਇਹ ਗਲੇ ਤੱਕ ਆਊਗਾ ਜੀ। ਬਹੁਤ ਸੋਹਣਾ ਸੂਟ ਰੈਡੀ ਹੋਇਆਗਾ। ਤੇ ਆਹ ਵਾਲਾ ਹੈਗਾ ਜੀ ਇਹਦੀ ਬਾਜੂ ਦੇ ਉੱਪਰ ਵਰਕ। ਉਹਨਾਂ ਨੇ ਤਿੰਨ ਫਲਾਵਰ, ਚਾਰ ਫਲਾਵਰ ਬਣਵਾਏ ਨੇ ਬਾਜੂ ਦੇ ਉੱਪਰ, ਦੇਖ ਸਕਦੇ ਹੋ। ਜੇ ਤੁਹਾਨੂੰ ਪਸੰਦ ਆ, ਤੁਸੀਂ ਆਪਣਾ ਆਰਡਰ ਆ ਜਿਹੜਾ ਇੱਥੇ ਦੇ ਸਕਦੇ ਹੋ ਜੀ। ਇਹ ਕਸਟਮਰ ਦਾ ਸੂਟ ਸੀਗਾ ਤੇ ਜੇ ਤੁਸੀਂ ਇਹਦਾ ਰੇਟ ਵਗੈਰਾ ਪੁੱਛਣਾ ਹੋਇਆ, ਉਹਦੇ ਲਈ ਤੁਸੀਂ ਜਿਹੜਾ ਵੀ ਸਟਫ ਲਵਾਉਣਾ ਹੋਇਆ, ਉਹਦੇ ਬਾਰੇ ਤੁਹਾਨੂੰ ਖੁਦ ਦੱਸਣਾ ਪੈਣਾ ਵੀ ਕਿਹੜਾ ਤੁਸੀਂ ਸਟਫ ਤੇ ਬਣਵਾਉਣਾ ਚਾਹੁੰਦੇ ਹੋ ਸੂਟ, ਉਸ ਸਟਫ ਤੇ ਆਪਾਂ ਤੁਹਾਨੂੰ ਰੈਡੀ ਕਰਕੇ ਦੇ ਦਾਂਗੇ ਜੀ। ਅਗਲਾ ਸੂਟ ਹੈਗਾ ਜੀ ਮਹਿਰੂਨ ਕਲਰ ਦਾ। ਇਹ ਆਊਗਾ ਜੀ ਇਹਦੇ ਗਲੇ ਦਾ ਵਰਕ। ਗਲੇ ਦੇ ਉੱਪਰ ਵਰਕ ਹੈ ਇਹਦੇ। ਘੇਰਾ ਤੁਸੀਂ ਜਿੰਨਾ ਵੀ ਚਾਹੋ ਰੱਖ ਸਕਦੇ ਹੋ, ਲੈਂਥ ਵੀ ਜਿੰਨੀ ਚਾਹੋ ਰੱਖ ਸਕਦੇ ਹੋਗੇ। ਤੇ ਇਹ ਗਲੇ ਦੇ ਉੱਪਰ ਵਰਕ, ਉਹ ਵੀ ਸ਼ੇਪ ਦਾ ਗਲਾ ਬਣੂਗਾ ਇਹਦਾ। ਬਹੁਤ ਸੋਹਣਾ ਸੂਟ ਹੈ। ਇਹ ਸੇਲ ਲਈ ਹੈ ਜੀ ਸੂਟ, ਆਪਾਂ ਰੈਡੀ ਕੀਤਾ ਹੋਇਆ ਹੈਗਾ। ਜੇ ਤੁਸੀਂ ਲੈਣਾ ਹੋਵੇ ਲੈ ਸਕਦੇ ਹੋਗੇ। ਆਹ ਆਊਗਾ ਜੀ ਇਹਦਾ ਬਾਜੂ ਦੇ ਉੱਪਰ। ਮਹਿਰੂਨ ਕਲਰ ਦਾ ਸੂਟ ਆ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਜਿਹੜਾ ਵਰਕ ਆ ਬਹੁਤ ਨੀਟ ਐਂਡ ਕਲੀਨ ਹੈਗਾ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਹੈਗਾ ਜੀ ਬਾਰਾਂ ਸੌ ਰੁਪਿਆ, ਫ੍ਰੀ ਸ਼ਿਪਿੰਗ, ਬਾਰਾਂ ਸੌ ਰੁਪਿਆ ਇਹ ਸੂਟ ਦਾ ਪ੍ਰਾਈਸ ਹੈ ਜੀ। ਜੇ ਤੁਹਾਨੂੰ ਪਸੰਦ ਆ, ਤੁਸੀਂ ਲੈ ਸਕਦੇ ਹੋ। ਤੇ ਜਿਹੜਾ ਸਟਫ ਆ ਉਹ ਹੈਗਾ ਜੀ ਮਸਲੀਨ ਦਾ, ਸੌਫਟ ਮਸਲੀਨ ਆ, ਕੋਈ ਐ ਨਹੀਂ ਹੈਗਾ ਵੀ ਚੁੱਭੂਗਾ। ਬਹੁਤ ਸੋਹਣਾ ਸਟਫ ਆ। ਜੇ ਤੁਹਾਨੂੰ ਪਸੰਦ ਆ, ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋਗੇ ਬਾਰਾਂ ਸੌ ਰੁਪਏ ਦੇ ਵਿੱਚ। ਅਗਲਾ ਸੂਟ ਹੈ ਜੀ ਜਿਹੜਾ, ਇਸ ਸਟਫ ਦਾ ਨਾਮ ਕੀ ਹੈ? ਲਓ ਜੀ, ਇਹ ਸੂਟ ਆਊਗਾ ਜੀ ਗਲੇ ਦੇ ਉੱਪਰ ਵਰਕ। ਇਹ ਸੂਟ ਦਾ ਕਲਰ ਹੈਗਾ ਜੀ ਮਹਿੰਦੀ, ਮਹਿੰਦੀ ਕਲਰ ਦਾ ਸੂਟ ਹੈ ਇਹ। ਤੇ ਇਹਦੇ ਗਲੇ ਦੇ ਉੱਪਰ ਵਰਕ ਆਊਗਾ। ਲੈਂਥ ਵਗੈਰਾ ਤੁਸੀਂ ਜਿੰਨੀ ਮਰਜ਼ੀ ਰੱਖ ਲਓ, ਕੋਈ ਇਸ਼ੂ ਨਹੀਂ ਹੈਗਾ। ਤੇ ਆਹ ਆਊਗਾ ਜੀ ਇਹਦੇ ਬਾਜੂ ਦੇ ਉੱਪਰ ਵਰਕ ਤੇ ਇਹਦੀ ਜਿਹੜੀ ਹੈਗਾ ਸਲਵਾਰ ਦੇ ਉੱਪਰ ਵੀ ਇਹਦੇ ਵਰਕ ਆਊਗਾ ਜੀ। ਤੇ ਇਹ ਸੂਟ ਤੁਸੀਂ ਸਟ੍ਰੇਟ ਸਲਵਾਰ ਨਾਲ ਰੈਡੀ ਹੋਊਗਾ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਲੈ ਸਕਦੇ ਹੋਗੇ। ਇਹ ਸੂਟ ਵੀ ਆਪਾਂ ਸੇਲ ਲਈ ਹੀ ਬਣਾਇਆ ਹੈਗਾ। ਇਹ ਸੂਟ ਦਾ ਪ੍ਰਾਈਸ ਆਊਗਾ ਜੀ ਬਾਰਾਂ ਸੌ ਰੁਪਿਆ।
ਹੱਸ ਗਈ। ਬਾਰਾਂ ਸੌ ਰੁਪਏ ਪ੍ਰਾਈਸ ਹੈ ਜੀ ਇਹ ਸੂਟ ਦਾ। ਤੇ ਗਲੇ ਦਾ ਵਰਕ ਆ, ਬਾਜੂ ਦਾ ਵਰਕ ਆ ਤੇ ਸਲਵਾਰ ਦੇ ਉੱਪਰ ਵਰਕ ਆ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਮਹਿੰਦੀ ਕਲਰ ਦਾ ਸੂਟ ਆ। ਜੇਕਰ ਤੁਸੀਂ ਦੁਪੱਟਾ ਲਗਵਾਉਣਾ ਹੋਇਆ, ਦੁਪੱਟਾ ਤੁਹਾਨੂੰ ਆਪਣਾ ਦੱਸਣਾ ਪੈਣਾ, ਜਿਹੜੇ ਵੀ ਜਿੱਦਾਂ ਦਾ ਵੀ ਤੁਸੀਂ ਦੁਪੱਟਾ ਕਹੋਗੇ ਉਦਾਂ ਦਾ ਆਪਾਂ ਰੈਡੀ ਕਰਕੇ ਤੁਹਾਨੂੰ ਸੂਟ ਆ ਜਿਹੜਾ ਭੇਜ ਦਾਂਗੇ। ਅਗਲਾ ਸੂਟ ਜੀ, ਅਗਲਾ ਸੂਟ ਹੈਗਾ ਜੀ, ਇਹ ਵੀ ਮਸਲੀਨ ਦੇ ਉੱਪਰ ਹੀ ਰੈਡੀ ਹੋਇਆ ਜੀ। ਆ ਇਹਦਾ ਘੇਰਾ ਆਊਗਾ, ਘੇਰਾ ਇਹਦਾ ਇੱਕ ਇੰਚ ਹੈਗਾ, ਬਾਈ ਤੱਕ ਸੂਟ ਜਿਹੜਾ ਰੈਡੀ ਹੋ ਜਾਊਗਾ। ਤੇ ਇਹ ਫਰੰਟ ਆਊਗਾ ਤੇ ਆ ਇਹਦੀ ਬਾਜੂ ਆਊਗੀ ਜੀ। ਬਹੁਤ ਸੋਹਣਾ ਪਫ ਮਸ਼ੀਨ ਦਾ ਇਹਦਾ ਤਾਂ ਕੰਮ ਹੋਇਆ ਹੋਇਆ ਹੈਗਾ, ਬਹੁਤ ਸੋਹਣਾ ਨੀਟ ਐਂਡ ਕਲੀਨ ਹੈ ਜਿਹੜਾ ਆਪਾਂ ਵਰਕ ਕੀਤਾ ਹੋਇਆ ਹੈਗਾ। ਤੁਸੀਂ ਸੂਟ ਨੇੜੇ ਤੋਂ ਦੇਖ ਕੇ ਤੁਸੀਂ ਸੂਟ ਆ ਜਿਹੜਾ ਲੈ ਸਕਦੇ ਹੋਗੇ। ਤੇ ਇਹਦਾ ਕਲਰ ਹੈਗਾ ਜੀ ਪਰਪਲ ਕਲਰ ਹੈਗਾ ਤੇ ਪੰਜ ਮੀਟਰ ਸੂਟ ਰਹੂਗਾ ਜੀ। ਜੇ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਸਕਦੇ ਹੋ ਤੇ ਆਪਣਾ ਆਰਡਰ ਆ ਜਿਹੜਾ ਤੁਸੀਂ ਦੇ ਸਕਦੇ ਹੋ। ਇਹ ਸੂਟ ਵੀ ਬਾਰਾਂ ਸੌ ਰੁਪਏ ਦੇ ਵਿੱਚ ਹੀ ਮਿਲੂਗਾ ਜੀ ਤੁਹਾਨੂੰ। ਬਾਰਾਂ ਸੌ ਰੁਪਏ ਦੇ ਵਿੱਚ ਇਹ ਸੂਟ ਤੁਸੀਂ ਲੈ ਸਕਦੇ ਹੋਗੇ ਤੇ ਬਹੁਤ ਸੋਹਣਾ ਸਟਫ ਰਹੂਗਾ ਜੀ। ਦੁਪੱਟਾ ਤੁਹਾਨੂੰ ਦੱਸਤਾ ਜੀ, ਤੁਸੀਂ ਦੁਪੱਟੇ ਆ ਜਿਹੜੇ ਉਹ ਨਾਲ ਲੈ ਸਕਦੇ ਹੋ ਜੀ। ਲਓ ਜੀ, ਆਹ ਸੂਟ ਕਾਫੀ ਕਾਫੀ ਹੈਵੀ ਬਣਾਇਆ ਹੈਗਾ। ਲਓ, ਆਹ ਵਾਲਾ ਤਾਂ ਆਊਗਾ ਇਹਦਾ ਫਰੰਟ ਵਾਲਾ ਘੇਰਾ ਤੇ ਗਲਾ ਸੋਹਣਾ ਦਿਸ ਰਿਹਾ ਹੈਗਾ। ਲਓ ਜੀ, ਇਹ ਫਰੰਟ ਗਲਾ ਆਊਗਾ ਤੇ ਆਹ ਵਾਲਾ ਘੇਰਾ ਆਊਗਾ ਤੇ ਇੱਥੇ ਹਿੱਪ ਉੱਪਰ ਹਿੱਪ ਤੱਕ ਇਹਦਾ ਜਿਹੜਾ ਵਰਕ ਆਊਗਾ। ਤੇ ਆਹ ਵਾਲੀਆਂ ਆਉਣਗੀਆਂ ਜਿਹੜੀਆਂ ਬਾਜੂ, ਇਹ ਬਾਜੂ ਦਾ ਡਿਜ਼ਾਈਨ ਹੈ ਜੀ। ਬਹੁਤ ਸੋਹਣਾ ਸੂਟ ਜਿਹੜਾ ਇਹ ਬਣਿਆਗਾ। ਤੇ ਆ ਇਹਦੀ ਬੈਕ ਆਊਗੀ ਜੀ, ਦਿਖਾਉਣਾ ਵੀ ਔਖਾ ਲੱਗਣਾ, ਭਾਰੀ ਬਣਾਇਆ ਹੈਗਾ। ਲਓ ਜੀ, ਆ ਇਹਦਾ ਬੈਕ ਵਾਲਾ ਘੇਰਾ ਆਊਗਾ। ਇਹ ਬਹੁਤ ਸੋਹਣੇ ਡਿਜ਼ਾਈਨ ਨਾਲ ਬਣੂਗਾ। ਇੱਥੋਂ ਦੋ ਦੋ ਇੰਚ ਕੱਪੜਾ ਛੱਡ ਕੇ ਇਹ ਵਿੱਚ ਆਊਗਾ ਜੀ ਜਿਹੜਾ ਵਰਕ ਹੋਊਗਾ। ਸਾਈਡ ਤੇ ਦੋ ਦੋ ਇੰਚ ਕੱਪੜਾ ਜਿਹੜਾ ਛੱਡਿਆ ਜਾਊਗਾ। ਸਲਵਾਰ ਵੀ ਇਹਦੀ। ਲਓ ਜੀ, ਆ ਇਹਦੀ ਸਟ੍ਰੇਟ ਸਲਵਾਰ ਬਣੂਗੀ ਜੀ। ਇਹ ਸਲਵਾਰ ਦੇ ਉੱਪਰ ਵਰਕ ਆਊਗਾ ਬਾਟਮ ਦੇ ਉੱਪਰ। ਇਹ ਸੂਟ ਆਰਡਰ ਤੇ ਹੀ ਰੈਡੀ ਹੋਊਗਾ। ਜੇ ਤੁਸੀਂ ਇਹ ਸੂਟ ਬਣਵਾਉਣਾ ਹੋਇਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਜਿਹੜਾ ਆਰਡਰ ਆ ਤੁਸੀਂ ਆਪਣਾ ਦੇ ਸਕਦੇ ਹੋ ਜੀ ਤੇ ਸੂਟ ਹੈ ਜਿਹੜਾ ਬਣਵਾ ਸਕਦੇ ਹੋ। ਬਹੁਤ ਸੋਹਣਾ ਸੂਟ ਬਣਿਆਗਾ, ਬਹੁਤ ਸੋਹਣਾ ਵਰਕ ਹੋਇਆ ਹੋਇਆ ਜੀ। ਇਹਦਾ ਗਲਾ, ਫਰੰਟ, ਬੈਕ ਤੇ ਬਾਹਾਂ ਤੇ ਸਲਵਾਰ ਸਾਰਾ ਕੁਛ ਸਾਰੇ ਕਿਤੇ ਵਰਕ ਕੀਤਾ ਹੈ। ਅਗਲਾ ਸੂਟ ਹੈ ਜੀ ਬਾਂਦਨੀ ਪ੍ਰਿੰਟ ਦੇ ਉੱਪਰ। ਇਹ ਸੂਟ ਵੀ ਸੇਲ ਲਈ ਹੈ ਜੀ, ਆਪਣੇ ਕੋਲ ਰੈਡੀ ਆ।
ਕਿਸੇ ਵੀ ਭੈਣ ਨੇ ਰੈਡੀ ਹੋਏ ਹੋਏ ਸੂਟਾਂ 'ਚ ਸੂਟ ਲੈਣਾ ਹੋਵੇ, ਤੁਸੀਂ ਲੈ ਸਕਦੇ ਹੋ। ਇਹਦਾ ਫਰੰਟ ਆਊਗਾ ਜੀ ਤੇ ਇਹ ਆਉਣਗੀਆਂ ਜੀ ਇਹਦੀ ਬਾਜੂ, ਬਾਜੂ ਦੇ ਉੱਪਰ ਵੀ ਵਰਕ ਆਊਗਾ। ਇਹਦੇ ਨਾਲ ਦੇ ਸੇਮ ਕਲਰ ਦੀ ਹੀ ਇਹਦੀ ਬਾਟਮ ਆਊਗੀ ਜੀ। ਜੇਕਰ ਤੁਸੀਂ ਦੁਪੱਟਾ ਲਗਾ ਲਗਾਉਣਾ ਹੋਇਆ ਤਾਂ ਤੁਸੀਂ ਜਿੱਦਾਂ ਦਾ ਵੀ ਕਹੋਗੇ, ਆਪਾਂ ਦੁਪੱਟਾ ਤੁਹਾਨੂੰ ਰੈਡੀ ਕਰਕੇ ਦੇਵਾਂਗੇ। ਤੇ ਸਾਰਾ ਉੱਪਰ ਤੱਕ ਜਾਊਗਾ ਜੀ। ਇਹਦੇ ਤਰਤਾਲੀ ਇੰਚ ਲੈਂਥ ਬਣੂਗੀ। ਘੇਰਾ ਤੁਸੀਂ ਜਿੰਨਾ ਮਰਜ਼ੀ ਬਣਾ ਸਕਦੇ ਹੋ, ਬਾਈ ਤੱਕ, ਬਾਈ ਤੇਈ ਤੱਕ ਬਣਾ ਸਕਦੇ ਹੋ ਜੀ। ਪੈਰਟ ਕਲਰ ਦਾ ਸੂਟ ਹੈ ਜੀ ਇਹ ਵਾਲਾ, ਬਾਂਦਨੀ ਪ੍ਰਿੰਟ ਹੈ, ਸ਼ਿਮਰ ਦੇ ਉੱਪਰ ਇਹ ਸੂਟ ਹੈ ਜੀ, ਸ਼ਿਮਰ ਦੇ ਉੱਪਰ ਹੈ ਜੀ ਇਹ ਸੂਟ। ਹਾਂਜੀ, ਉਮੀਦ ਕਰਦੇ ਹਾਂ ਜੀ ਤੁਹਾਨੂੰ ਸੂਟ ਆ ਜਿਹੜੇ ਪਸੰਦ ਆਏ ਹੋਣਗੇ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ, ਆਪਣਾ ਜਿਹੜਾ ਨੰਬਰ ਚੱਲ ਰਿਹਾ ਉਹਦੇ ਉੱਤੇ ਤੁਸੀਂ ਆਪਣਾ ਆਰਡਰ ਜਿਹੜਾ ਦੇ ਸਕਦੇ ਹੋ। ਤੁਸੀਂ ਕੋਈ ਵੀ ਸੂਟ ਆ ਜਿਹੜਾ ਸਟਿਚ ਕਰਕੇ ਵੀ ਲੈ ਸਕਦੇ ਹੋ ਜੀ, ਕੋਈ ਸਟਿਚਿੰਗ ਦਾ ਵੀ ਆਪਣਾ ਸਾਰਾ ਕੰਮ ਆਪਾਂ ਕਰ ਦਿਆਂਗੇ। ਜੇ ਸਟਿਚ ਕਰਵਾ ਕੇ ਲੈਣਾ, ਸਟਿਚ ਕਰਵਾ ਕੇ ਲੈ ਸਕਦੇ ਹੋਗੇ। ਜੇ ਤੁਸੀਂ ਵਿਦਆਊਟ ਸਟਿਚਿੰਗ ਤੋਂ ਲੈਣਾ, ਉਹ ਵੀ ਲੈ ਸਕਦੇ ਹੋ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਦੇ ਸਕਦੇ ਹੋ। ਜੇ ਕੋਈ ਤੁਸੀਂ ਹੋਰ ਡਿਜ਼ਾਈਨ ਆਪਣਾ ਭੇਜ ਕੇ ਬਣਵਾਉਣਾ ਚਾਹੁੰਦੇ ਹੋ, ਉਹ ਵੀ ਬਣਵਾ ਸਕਦੇ ਹੋ ਜੀ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।